ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਬਾਲੀਵੁੱਡ ਅਖਬਾਰ ਦੇ ਵਿੱਚ। ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਪਡੇਟਸ ਲੈ ਕੇ ਹਾਜ਼ਰ ਹਾਂ ਤੇ ਅੱਜ ਦੇ ਇਸ ਖਾਸ ਸ਼ੋਅ ਦੀ ਸ਼ੁਰੂਆਤ ਕਰਾਂਗੇ ਇੱਕ ਖਾਸ ਖਬਰ ਤੋਂ। ਜੀ ਬਿਲਕੁਲ, ਗੱਲਬਾਤ ਕਰਾਂਗੇ ਸਿੱਧੂ ਮੂਸੇਵਾਲਾ ਦੀ। ਸਿੱਧੂ ਮੂਸੇਵਾਲਾ ਬੇਸ਼ੱਕ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਨੇ, ਉਹਨਾਂ ਨੂੰ ਇਸ ਜਹਾਨੋਂ ਅਲਵਿਦਾ ਆਖਿਆਂ ਨੂੰ 3 ਸਾਲ ਹੋ ਚੁੱਕੇ ਨੇ, ਤਾਂ 3 ਸਾਲ ਬਾਅਦ ਅੱਜ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ। ਤਾਂ ਦੱਸ ਦਈਏ ਕਿ ਪਿੰਡ ਮਾਨਸਾ ਦੇ ਵਿੱਚ ਉਹਨਾਂ ਦੀ ਬਰਸੀ ਦਾ ਖਾਸ ਸਮਾਗਮ ਰੱਖਿਆ ਗਿਆ, ਜਿਸ ਦੇ ਵਿੱਚ ਪੰਜਾਬੀ ਇੰਡਸਟਰੀ ਦਾ ਹਰ ਇੱਕ ਸਿਤਾਰਾ ਪਹੁੰਚਿਆ ਤੇ ਉੱਥੇ ਹੀ ਭਾਵਭੀਨੀ ਸ਼ਰਧਾਂਜਲੀ ਕਹਿ ਸਕਦੇ ਹਾਂ ਕਿ ਸਿੱਧੂ ਮੂਸੇਵਾਲਾ ਨੂੰ ਦਿੱਤੀ ਜਾ ਰਹੀ ਹੈ। ਤਾਂ ਬੇਸ਼ੱਕ ਅੱਜ ਸਿੱਧੂ ਇਸ ਦੁਨੀਆ ਦੇ ਵਿੱਚ ਨਹੀਂ ਨੇ, ਪਰ ਉਹਨਾਂ ਨੇ ਕੁਝ ਇਸ ਕਦਰ ਆਪਣੀ ਛਾਪ ਛੱਡੀ ਹੈ ਕਿ ਹਰ ਕੋਈ, ਚਾਹੇ ਉਹ ਪੰਜਾਬੀ ਇੰਡਸਟਰੀ ਦੇ ਨਾਲ ਜੁੜਿਆ ਹੋਇਆ ਅਦਾਕਾਰ ਹੈ ਚਾਹੇ ਨਹੀਂ ਹੈ, ਨਾ ਸਿਰਫ ਪੰਜਾਬੀ ਬਲਕਿ ਪੂਰੇ ਬਾਲੀਵੁੱਡ ਤੋਂ ਲੈ ਕੇ ਪੂਰੇ ਵਰਲਡ ਵਾਈਡ ਜਿਹੜਾ ਸਿੱਧੂ ਦੇ ਅੱਜ ਵੀ ਗੀਤ, ਸਿੱਧੂ ਦਾ ਨਾਮ ਜਿਹੜਾ ਲਿਆ ਜਾਂਦਾ ਹੈ, ਹਰ ਪਰਿਵਾਰ ਦੇ ਵਿੱਚ ਸਿੱਧੂ ਦਾ ਜ਼ਿਕਰ ਜ਼ਰੂਰ ਕੀਤਾ ਜਾਂਦਾ ਹੈ। ਤੇ ਅੱਜ ਦੇ ਇਸ ਮੌਕੇ ਦੇ ਉੱਤੇ ਜਿੱਥੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਇੱਕ ਸਮਾਗਮ ਰੱਖਿਆ ਗਿਆ ਬਰਸੀ ਦਾ, ਜਿਸ ਦੇ ਵਿੱਚ ਕਈ ਸਾਰੇ ਬਾਲੀਵੁੱਡ ਸਿਤਾਰੇ ਪਹੁੰਚੇ ਨੇ, ਨਾ ਸਿਰਫ ਉੱਥੇ ਪਹੁੰਚ ਕੇ ਉਹਨਾਂ ਨੇ ਸ਼ਰਧਾਂਜਲੀ ਦਿੱਤੀ ਹੈ ਬਲਕਿ ਇਸ ਦੇ ਨਾਲ ਹੀ ਜਿਹੜਾ ਸਿੱਧੂ ਦਾ ਇਸ ਜਹਾਨੋਂ ਗਿਆ ਨੂੰ ਜਿਸ ਤਰ੍ਹਾਂ ਦੇ ਨਾਲ ਜੋ ਕਹਿ ਸਕਦੇ ਕਿ ਘਾਟਾ ਕਦੇ ਨਹੀਂ ਪੂਰਾ ਹੋ ਸਕਦਾ, ਇਸ ਬਾਰੇ ਵੀ ਗੱਲਬਾਤ ਖਾਸ ਤੌਰ ਤੇ ਜ਼ਰੂਰ ਕੀਤੀ ਗਈ ਹੈ। ਤਾਂ ਕਹਿ ਸਕਦੇ ਹਾਂ ਕਿ ਦੁੱਖ ਜਿਹੜਾ ਹੈ ਉਹ ਮਾਤਾ ਪਿਤਾ ਦੋਨਾਂ ਦੇ ਚਿਹਰਿਆਂ ਉੱਤੇ ਸਾਫ਼ ਝਲਕਦਾ ਹੋਇਆ ਜ਼ਰੂਰ ਨਜ਼ਰ ਆਇਆ। ਬੇਸ਼ੱਕ ਅੱਜ ਛੋਟਾ ਸਿੱਧੂ ਵੀ ਉਸ ਪਰਿਵਾਰ ਦੇ ਵਿੱਚ ਮੌਜੂਦ ਹੈ ਇਸ ਬਰਸੀ ਦੇ ਸਮਾਗਮ ਉੱਤੇ, ਪਰ ਸਿੱਧੂ ਦੀ ਥਾਂ ਕਹਿ ਸਕਦੇ ਹਾਂ ਕਿ ਕਿਸੇ ਨੇ ਵੀ ਨਹੀਂ ਲਈ ਤੇ ਨਾ ਹੀ ਕੋਈ ਲੈ ਸਕਦਾ ਹੈ। ਤੇ ਅੱਜ ਉਹ ਮਾਂ ਦਾ ਚਿਹਰਾ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਦੇ ਨਾਲ ਸਿੱਧੂ ਨੂੰ ਯਾਦ ਕਰਕੇ ਰੋਂਦਾ ਹੋਇਆ ਨਜ਼ਰ ਆਇਆ ਹੈ, ਪਰ ਦੂਜੇ ਪਾਸੇ ਛੋਟੇ ਸਿੱਧੂ ਨੂੰ ਦੇਖ ਕੇ ਕਹਿ ਸਕਦੇ ਕਿ ਉਹ ਜਿਹੜੀਆਂ ਅੱਖਾਂ ਨੇ ਉਹ ਇੱਕ ਵਾਰ ਫਿਰ ਤੋਂ ਨਮ ਹੁੰਦੀਆਂ ਹੋਈਆਂ ਜ਼ਰੂਰ ਦਿਖਾਈਆਂ ਦਿੱਤੀਆਂ ਨੇ। ਸੋ ਇਸ ਖਾਸ ਮੌਕੇ ਉੱਤੇ ਦੇਵ ਖਰੋੜ ਵੀ ਉੱਥੇ ਪਹੁੰਚੇ ਨੇ। ਸੋ ਦੇਵ ਖਰੋੜ ਦਾ ਕੀ ਕੁਝ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਕਹਿ ਰਹੇ ਸੀ ਬਾਪੂ ਜੀ ਵੀ ਕਾਫੀ ਜਿਹੜੇ ਕਲਾਕਾਰ ਕਹਿ ਰਹੇ ਨੇ ਕਿ ਪਹਿਲਾਂ ਬਹੁਤ ਸਾਰੇ ਕਲਾਕਾਰ ਆਉਂਦੇ ਸੀ, ਕਿਸੇ ਕਲਾਕਾਰਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ।
ਨਹੀਂ ਨਹੀਂ ਜੀ, ਦੇਖੋ, ਹਰ ਬੰਦਾ ਯਾਦ ਕਰਦਾ, ਪੂਰਾ ਪੰਜਾਬ ਸਿੱਧੂ ਬਾਈ ਨੂੰ ਯਾਦ ਕਰਦਾ, ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ, ਹਨਾ। ਸੋ ਸਾਨੂੰ ਟਾਈਮ ਮਿਲਿਆ ਜੀ, ਤਾਂ ਮੇਰੀ ਬੜੀ ਇੱਛਾ ਸੀ ਆਉਣ ਦੀ, ਮੈਂ ਆਇਆ ਬਾਈ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹਿਣਾ ਚਾਹੋਗੇ, ਇਨਸਾਫ ਦੀ ਮੰਗ?
ਮਿਲਣਾ ਚਾਹੀਦਾ ਇਨਸਾਫ ਜੀ, ਜ਼ਰੂਰ ਮਿਲਣਾ ਚਾਹੀਦਾ। ਕਿਸੇ ਦਾ ਪੁੱਤ ਗਿਆ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਗਲ 'ਚ ਠੰਡ ਪੈਣੀ ਚਾਹੀਦੀ ਹੈ।
ਬਾਈ ਜੀ, ਡਾਕੂਆਂ ਦੇ ਮੁੰਡੇ 3 ਦੇ ਵਿੱਚ ਫੇਰ ਸਿੱਧੂ ਦਾ ਗਾਣਾ ਵੱਜੂਗਾ ਤੇ ਫਿਰ ਰੌਣਕਾਂ ਲੱਗ।
Thank you. ਉਹ ਅਸੀਂ ਟ੍ਰਿਬਿਊਟ ਦਿੱਤਾ ਜੀ ਬਾਈ ਨੂੰ ਕਿ ਐਂਡ ਟਾਈਮ ਜਿੱਤੇ ਉੱਤੇ ਫਿਲਮ ਆ ਰਹੀ ਹੈ ਤਾਂ ਬਾਈ ਨੂੰ ਟ੍ਰਿਬਿਊਟ ਦੇਣਾ ਬਣਦਾ, ਦਿਲੀ ਇੱਛਾ ਸੀਗੀ ਸਾਡੀ, ਕਿਉਂਕਿ ਅਸੀਂ ਜਦੋਂ ਡਾਕੂ ਦਾ ਮੁੰਡਾ 2 ਆਈ ਸੀ, ਪਹਿਲੀ ਤੋਂ ਹੀ ਬਾਈ ਜੁੜਿਆ ਹੋਇਆ, ਨਾਲ ਜੁੜਿਆ ਹੋਇਆ ਸੀਗਾ, ਤਾਂ 2 ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ। That time ਬਾਈ ਬਾਹਰ ਸੀਗਾ ਤਾਂ ਹੋ ਨਹੀਂ ਸਕਿਆ, ਤਾਂ ਹੁਣ ਅਸੀਂ ਬਾਈ ਨੂੰ ਟ੍ਰਿਬਿਊਟ ਦਿੱਤਾ ਜੀ।
ਤੇ ਜਿੱਥੇ ਇੱਕ ਪਾਸੇ ਦੇਵ ਖਰੋੜ ਅੱਜ ਸਿੱਧੂ ਦੀ ਬਰਸੀ ਦੇ ਉੱਤੇ ਪਿੰਡ ਮੂਸਾ ਪਹੁੰਚੇ ਨੇ, ਉੱਥੇ ਹੀ ਦੂਜੇ ਪਾਸੇ ਅੱਜ ਖਾਸ ਤੌਰ ਤੇ ਸ਼ਰਧਾਂਜਲੀ ਦੇਣ ਦੇ ਲਈ ਸਿੱਧੂ ਦਾ ਹੀ ਗੀਤ ਡਾਕੂਆਂ ਦਾ ਮੁੰਡਾ 3 ਦੇ ਵਿੱਚ ਰਿਲੀਜ਼ ਕੀਤਾ ਜਾ ਚੁੱਕਿਆ ਹੈ। ਜੀ ਬਿਲਕੁਲ, ਅੱਜ ਇੱਕ ਖਾਸ ਦਿਨ ਜਿਹੜਾ ਚੁਣਿਆ ਗਿਆ ਸੀ। ਹਾਲਾਂਕਿ ਇਹ ਗੀਤ ਜਿਹੜਾ ਹੈ ਉਹ ਡਾਕੂਆਂ ਦਾ ਮੁੰਡਾ ਫਸਟ ਪਾਰਟ ਦੇ ਵਿੱਚ ਜਿਹੜਾ ਹੈ ਰਿਲੀਜ਼ ਕੀਤਾ ਗਿਆ ਸੀ ਤੇ ਇੱਕ ਵਾਰ ਫਿਰ ਇਸ ਗੀਤ ਨੂੰ ਅੱਜ ਰੀ ਰਿਲੀਜ਼ ਕਰ ਦਿੱਤਾ ਗਿਆ। ਇਹ ਫਿਲਮ ਹੈ ਡਾਕੂਆਂ ਦਾ ਮੁੰਡਾ 3, ਜੋ ਕਿ 13 ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ ਤੇ ਇਸ ਫਿਲਮ ਦਾ ਟ੍ਰੇਲਰ ਜਿਹੜਾ 31 ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਕਹਿ ਸਕਦੇ ਦਿਖਾਇਆ ਜ਼ਰੂਰ ਜਾਵੇਗਾ। ਤੇ ਫਿਲਮ ਦਾ ਟ੍ਰੇਲਰ ਦੀ ਜਿਹੜੀ ਉਤਸੁਕਤਾ ਸੀ ਇੱਕ ਵਾਰ ਫਿਰ ਤੋਂ ਕਹਿ ਸਕਦੇ ਕਿ ਘਟ ਜ਼ਰੂਰ ਸਕਦੀ ਹੈ, ਕਿਉਂਕਿ 31 ਮਈ ਨੂੰ ਇਹ ਫਿਲਮ ਦਾ ਟ੍ਰੇਲਰ ਜਿਹੜਾ ਰਿਲੀਜ਼ ਹੋ ਜਾਵੇਗਾ ਤੇ 13 ਜੂਨ ਨੂੰ ਇਹ ਫਿਲਮ ਜਿਹੜੀ ਹੈ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਸੋ ਆਓ ਵੇਖਦੇ ਹਾਂ ਇਸ ਗੀਤ ਤੋਂ ਬਾਅਦ ਦੇਵ ਖਰੋੜ ਦਾ ਕੀ ਕੁਝ ਕਹਿਣਾ ਹੈ, ਕਿਸ ਤਰੀਕੇ ਦੇ ਨਾਲ ਉਹ ਆਪਣੇ ਟ੍ਰੇਲਰ ਨੂੰ ਲੈ ਕੇ ਜਾਣਕਾਰੀ ਸਾਂਝੀ ਕਰਦੇ ਹੋਏ ਨਜ਼ਰ ਆਏ ਨੇ। ਤੇ ਗੱਲ ਕਰਦੇ ਆ ਪੰਜਾਬੀ ਗੀਤਕਾਰਾਂ ਤੇ ਅਦਾਕਾਰਾਂ ਦੀ। ਬੇਸ਼ੱਕ ਇਹਨਾਂ ਦੇ ਨਾਮ ਦੇ ਅੱਗੇ ਪੰਜਾਬੀ ਜੁੜਿਆ ਹੈ, ਪਰ ਇਹਨਾਂ ਪੰਜਾਬੀਆਂ ਨੇ ਨਾ ਸਿਰਫ ਪੰਜਾਬ ਦੇ ਵਿੱਚ ਧਮਾਲ ਮਚਾਈ ਹੈ, ਬਲਕਿ ਪੂਰੇ ਕਹਿ ਸਕਦੇ ਆ ਕਿ ਕੈਨੇਡਾ ਦੇ ਵਿੱਚ ਵੀ ਇੱਕ ਰਾਜ ਜਿਹੜਾ ਉਹ ਜ਼ਰੂਰ ਕੀਤਾ। ਇਸੇ ਦੇ ਵਿਚਕਾਰ ਕਈ ਸਾਰੇ ਪੰਜਾਬੀ ਗਾਇਕਾਂ ਦਾ ਸਨਮਾਨ ਜਿਹੜਾ ਹੈ ਉਹ ਕੈਨੇਡਾ ਦੀ ਵਿਧਾਨ ਸਭਾ ਦੇ ਵਿੱਚ ਕੀਤਾ ਗਿਆ। ਤੇ ਇਸੇ ਦੇ ਵਿਚਕਾਰ Jazzy B ਨੇ ਕੁਝ ਤਸਵੀਰਾਂ ਜਿਹੜੀਆਂ ਨੇ ਆਪਣੇ ਸੋਸ਼ਲ ਮੀਡੀਆ ਉੱਤੇ ਸਾਂਝੀਆਂ ਕੀਤੀਆਂ ਸੀ, ਜਿਸ ਦੇ ਵਿੱਚ ਉਹ ਆਪਣਾ ਸਨਮਾਨ ਲੈਂਦੇ ਹੋਏ ਵਿਖਾਈ ਦਿੱਤੇ ਨੇ। ਹਾਲਾਂਕਿ ਹੁਣ Jazzy B ਦੇ ਇਸ ਸਨਮਾਨ ਦੇ ਉੱਤੇ ਬਵਾਲ ਹੁੰਦਾ ਹੋਇਆ ਨਜ਼ਰ ਆਇਆ। ਜੀ ਬਿਲਕੁਲ, ਪੰਜਾਬੀ ਗਾਇਕਾਂ ਦੇ ਕੈਨੇਡੀਅਨ ਵਿਧਾਨ ਸਭਾ ਨੇ ਹੁਣ ਰੋਸ ਜਿਹੜਾ ਜਤਾਇਆ। ਹਾਲਾਂਕਿ ਕੁਝ ਸਮਾਂ ਪਹਿਲਾਂ ਇਹਨਾਂ ਨੂੰ ਜਿਹੜਾ ਵਿਧਾਨ ਸਭਾ ਦੇ ਵਿੱਚ ਬੁਲਾ ਕੇ ਸਨਮਾਨਿਤ ਕੀਤਾ ਗਿਆ ਸੀ, ਪਰ ਹੁਣ ਉੱਥੇ ਦੇ ਹੀ ਇੱਕ ਵਿਧਾਇਕ ਦੇ ਵੱਲੋਂ ਇਹਨਾਂ ਦਾ ਸਨਮਾਨ ਕਰਨ ਤੇ ਇਤਰਾਜ਼ ਜਤਾਇਆ ਗਿਆ ਹੈ ਕਿ ਆਖਿਰਕਾਰ ਕਿਉਂ ਇਹਨਾਂ ਪੰਜਾਬੀ ਗਾਇਕਾਂ ਦਾ ਜਿਹੜਾ ਹੈ ਉਹ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ, ਕਿਉਂ ਇਹ ਹੱਕਦਾਰ ਨੇ। ਤਾਂ ਇਸ ਕਦਰ ਦਾ ਜਿਹੜਾ ਹੁਣ ਇੱਕ ਵਿਧਾਇਕ ਦੇ ਵੱਲੋਂ ਮੁੱਦਾ ਉਠਾਇਆ ਗਿਆ ਤੇ ਉਹਨਾਂ ਦੀ ਐਂਟਰੀ ਬੈਨ ਕਰਨ ਦੀ ਜਿਹੜੀ ਮੰਗ ਕੀਤੀ ਗਈ ਹੈ। ਤੇ ਦੱਸ ਦਈਏ ਕਿ ਬ੍ਰਿਟਿਸ਼ ਕਾਉਂਸਲ ਦੀ ਵਿਧਾਨ ਸਭਾ ਦੇ ਵਿੱਚ 4 ਗਾਇਕ ਪਹੁੰਚੇ ਸੀ ਤੇ ਇਹਨਾਂ ਚਾਰਾਂ ਨੂੰ ਸਨਮਾਨਿਤ ਕੀਤਾ ਗਿਆ ਸੀ ਤੇ ਇਸ ਦੇ ਵਿਚਕਾਰ ਜਿਹੜਾ Jazzy B ਵੀ ਉੱਥੇ ਸ਼ਾਮਲ ਹੋਏ ਸੀ। ਹਾਲਾਂਕਿ Jazzy B ਦਾ ਇੱਕ ਵੱਡੇ ਅੰਦੋਲਨ ਦੇ ਨਾਲ ਸ਼ਾਮਲ ਹੋਣ ਤੇ ਜਿਹੜਾ ਇਹ ਬਵਾਲ ਦੱਸਿਆ ਜਾ ਰਿਹਾ ਹੈ ਕਿ Jazzy B ਦਾ ਜਿਹੜਾ ਸੰਬੰਧ ਹੈ ਉਹ ਕੁਝ ਸਟੇਟਸ ਦੇ ਨਾਲ ਹੈ ਜਾਂ ਕੁਝ ਇਹੋ ਜਿਹੀਆਂ ਸੁਸਾਇਟੀਜ਼ ਦੇ ਨਾਲ ਹੈ ਜਿਨ੍ਹਾਂ ਦਾ ਅਕਸਰ ਜਿਹੜਾ ਹੈ ਭਾਰਤ ਤੋਂ ਇਲਾਵਾ ਬਾਕੀ ਬਾਹਰਲੇ ਮੁਲਕ ਵੀ ਜਿਹੜਾ ਇਸ ਦਾ ਇਤਰਾਜ਼ ਕਰਦੇ ਹੋਏ ਜ਼ਰੂਰ ਨਜ਼ਰ ਆਉਂਦੇ ਨੇ। ਤੇ ਇਸ ਦੇ ਵਿਚਕਾਰ Jazzy B ਦਾ ਇਸ ਕਦਰ ਨੂੰ ਲੈ ਕੇ ਕਹਿ ਸਕਦੇ ਹਾਂ ਕਿ ਜਿਹੜਾ ਬਾਈਕਾਟ ਕਰਨ ਦੀ ਮੰਗ ਕੀਤੀ ਹੈ ਤੇ ਕੈਨੇਡੀਅਨ ਵਿਧਾਨ ਸਭਾ ਨੂੰ ਲੈ ਕੇ ਹੁਣ ਉਹਨਾਂ ਦਾ ਜਿਹੜਾ ਸਨਮਾਨ ਕੀਤਾ ਗਿਆ, ਉੱਥੋਂ ਦੇ ਹੀ ਵਿਧਾਇਕ ਦੇ ਵੱਲੋਂ ਜਿਹੜਾ ਹੈ ਇਸ ਸਨਮਾਨ ਤੇ ਇਤਰਾਜ਼ ਜਤਾਇਆ ਗਿਆ। ਤੇ ਦੱਸ ਦਈਏ ਕਿ ਡਲਾਸ ਬ੍ਰੋਡੀ ਵਿਧਾਇਕ ਦਾ ਨਾਮ ਦੱਸਿਆ ਜਾ ਰਿਹਾ, ਜਿਨ੍ਹਾਂ ਦੇ ਵੱਲੋਂ ਇਤਰਾਜ਼ਯੋਗ ਪੱਤਰ ਜਿਹੜਾ ਹੈ ਆਪਣੀ ਕੈਨੇਡੀਅਨ ਗਵਰਨਮੈਂਟ ਨੂੰ ਲਿਖਿਆ ਗਿਆ ਹੈ। ਤੇ ਨਾ ਸਿਰਫ ਪੰਜਾਬੀ ਗਾਇਕ ਤੇ ਗੀਤਕਾਰ ਸਿੱਧੂ ਨੂੰ ਸ਼ਰਧਾਂਜਲੀ ਦਿੰਦੇ ਹੋਏ ਨਜ਼ਰ ਆਏ ਨੇ, ਬਲਕਿ ਉਹਨਾਂ ਦੀ ਬਰਸੀ ਤੋਂ ਪਹਿਲਾਂ ਐਮਵੇ ਬੰਟਾਈ ਦੇ ਵੱਲੋਂ ਵੀ ਇੱਕ ਗੀਤ ਕੱਢਿਆ ਗਿਆ ਸੀ, ਜਿਸ ਦੇ ਵਿੱਚ ਸਾਫ਼ ਤੌਰ ਤੇ ਉਹਨਾਂ ਦੇ ਡਾਲਰ ਗੀਤ ਨੂੰ ਜਿਹੜਾ ਉਹ ਦੁਬਾਰਾ ਰੀ ਰਿਲੀਜ਼ ਕੀਤਾ ਗਿਆ ਸੀ। ਤੇ ਇਸ ਗੀਤ ਦੇ ਵਿੱਚ ਐਮੀਵੇ ਬੰਟਾਈ ਦਾ ਰੈਪ ਜਿਹੜਾ ਉਹ ਜ਼ਰੂਰ ਸੁਣਿਆ ਜਾ ਸਕਦਾ ਸੀ। ਹਾਲਾਂਕਿ ਜਦੋਂ ਉਹਨਾਂ ਨੇ ਟ੍ਰਿਬਿਊਟ ਟੂ ਸਿੱਧੂ ਰਿਲੀਜ਼ ਕੀਤਾ ਤੇ ਉਸੇ ਦੇ ਵਿਚਕਾਰ ਜਿਹੜਾ ਉਹਨਾਂ ਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ। ਹਾਲਾਂਕਿ ਸ਼ਰਧਾਂਜਲੀ ਦੇਣੀ ਇਸ ਗਾਇਕ ਨੂੰ ਕਿਸ ਕਦਰ ਮਹਿੰਗੀ ਪਈ ਹੈ, ਉਹ ਜ਼ਰੂਰ ਦੇਖੀ ਜਾ ਸਕਦੀ ਹੈ। ਤਾਂ ਜ਼ਰੂਰ ਦੱਸ ਦਈਏ ਕਿ ਐਮਵੇ ਬੰਟਾਈ ਨੂੰ ਕੁਝ ਦਿਨਾਂ ਪਹਿਲੇ ਜਦੋਂ ਉਹਨਾਂ ਨੇ ਟ੍ਰਿਬਿਊਟ ਟੂ ਸਿੱਧੂ ਗੀਤ ਰਿਲੀਜ਼ ਕੀਤਾ ਗਿਆ ਤੇ ਇਸ ਤੋਂ ਬਾਅਦ ਉਹਨਾਂ ਨੂੰ ਧਮਕੀ ਭਰੇ ਮੈਸੇਜ ਆਉਣੇ ਸ਼ੁਰੂ ਕਰ ਦਿੱਤੇ ਗਏ ਤੇ ਇਸ ਦੇ ਨਾਲ ਹੀ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ। ਹਾਲਾਂਕਿ ਨਾ ਸਿਰਫ ਜਾਨੋਂ ਮਾਰਨ ਦੀਆਂ, ਬਲਕਿ ਇਸ ਦੇ ਨਾਲ ਹੀ 1 ਕਰੋੜ ਦੀ ਫਿਰੌਤੀ ਦੀ ਮੰਗ ਕੀਤੀ ਗਈ ਹੈ। ਤਾਂ ਇਹ ਫਿਰੌਤੀ ਜਿਹੜੀ ਮੰਗੀ ਗਈ ਹੈ, ਉਹ ਲਾਰੈਂਸ ਬਿਸ਼ਨੋਈ ਗੈਂਗ ਦਾ ਕੋਈ ਨਜ਼ਦੀਕੀ ਦੱਸਿਆ ਜਾ ਰਿਹਾ, ਉਸ ਦਾ ਸੰਬੰਧ ਜਿਹੜੇ ਆ ਉਸ ਗੈਂਗ ਦੇ ਨਾਲ ਦੱਸੇ ਜਾ ਰਹੇ ਨੇ ਕਿ ਉਸ ਦੇ ਵੱਲੋਂ ਐਮਵੇ ਬੰਟਾਈ ਨੂੰ ਜਿਹੜਾ ਧਮਕੀ ਭਰੇ ਮੈਸੇਜਸ ਕੀਤੇ ਗਏ ਨੇ ਤੇ ਇਸ ਦੇ ਨਾਲ 1 ਕਰੋੜ ਦੀ ਫਿਰੌਤੀ ਮੰਗਣ ਦੀ ਮੰਗ ਜਿਹੜੀ ਕੀਤੀ ਗਈ। ਤੇ ਇਸ ਦੇ ਨਾਲ ਇਹ ਵੀ ਕਿਹਾ ਗਿਆ ਕਿ ਜੇਕਰ ਉਹ ਫਿਰੌਤੀ ਨਹੀਂ ਦਿੰਦੇ ਤਾਂ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਤੇ ਇੱਕ ਵਾਰ ਫਿਰ ਤੋਂ ਇੱਕ ਹੋਰ ਗਾਇਕ ਜਿਹੜਾ ਉਹ ਗੈਂਗ ਦੇ ਸ਼ਿਕਾਰ ਜਿਹੜਾ ਹੁੰਦਾ ਹੋਇਆ ਜ਼ਰੂਰ ਦੱਸਿਆ ਜਾ ਰਿਹਾ ਹੈ। ਤਾਂ 31 ਮਈ ਦਾ ਦਿਨ ਬਹੁਤ ਖਾਸ ਹੋਣ ਵਾਲਾ ਹੈ, ਕਿਉਂਕਿ ਜਿੱਥੇ ਇੱਕ ਪਾਸੇ ਕੁਝ ਫਿਲਮਾਂ ਦੇ ਟ੍ਰੇਲਰ ਰਿਲੀਜ਼ ਹੋਣਗੇ ਤਾਂ ਕੁਝ ਫਿਲਮਾਂ ਜਿਹੜੀਆਂ ਨੇ ਉਹ ਵੱਡੇ ਪਰਦੇ ਤੇ ਰਿਲੀਜ਼ ਹੋਣਗੀਆਂ। ਤੇ ਇਸੇ ਦੇ ਵਿਚਕਾਰ ਇੱਕ ਵੱਡੀ ਫਿਲਮ ਸਰਗੁਣ ਮਹਿਤਾ, ਐਮੀ ਵਿਰਕ ਤੇ ਨਿਮਰਤ ਖਹਿਰਾ ਸਟਾਰਰ punjabi ਫਿਲਮ ਸੌਂਕਣ ਸੌਂਕਣੇ 2 31 ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਸੋ ਰਿਲੀਜ਼ਿੰਗ ਤੋਂ ਪਹਿਲਾਂ ਕੁਝ ਖਾਸ BTS videos ਜਿਹੜੇ ਅਕਸਰ ਸਰਗੁਣ ਅਤੇ ਨਿਮਰਤ ਦੇ ਵੱਲੋਂ ਸਾਂਝੇ ਕੀਤੇ ਜਾਂਦੇ ਨੇ, ਜਿਸ ਦੇ ਵਿੱਚ ਇੱਕ ਦੂਜੇ ਨੂੰ ਟਿੱਚਰਾਂ ਕਰਦੀਆਂ ਹੋਈਆਂ ਵਿਖਾਈ ਦਿੰਦੀਆਂ ਨੇ, ਆਪਣੇ BTS video ਸਾਂਝੀਆਂ ਕਰਦੀਆਂ ਵਿਖਾਈ ਦਿੰਦੀਆਂ ਨੇ, ਕਿ ਕੁਝ ਮਾਹੌਲ ਸੈੱਟ ਤੇ ਰਹਿੰਦਾ ਜਾਂ ਕਿ ਕੁਝ ਹਰਕਤਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਵੱਲੋਂ ਜਿਹੜਾ ਮਖੌਲ ਕਹਿ ਸਕਦੇ ਹਾਂ ਕਿ ਉਹਨਾਂ ਦੇ ਵੱਲੋਂ ਜ਼ਰੂਰ ਇਕੱਠਿਆਂ ਕੀਤਾ ਜਾਂਦਾ। ਤਾਂ ਕੁਝ ਇਸ ਕਦਰ ਦੀਆਂ ਵੀਡੀਓਜ਼ ਲਗਾਤਾਰ ਵਾਇਰਲ ਕੀਤੀਆਂ ਜਾਂਦੀਆਂ ਨੇ ਤੇ ਇਸੇ ਦੇ ਵਿਚਕਾਰ ਇੱਕ ਨਵੀਂ ਵੀਡੀਓ ਇਹਨਾਂ ਦੋਵਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਆਪਣੇ ਪਹਿਰਾਵੇ ਦੇ ਵਿੱਚ, ਹਾਲਾਂਕਿ ਸ਼ੂਟ ਪਹਿਰਾਵੇ ਦੇ ਵਿੱਚ ਨਜ਼ਰ ਆ ਰਹੀਆਂ ਨੇ ਤੇ ਇਸ ਦੇ ਨਾਲ ਹੀ ਗੀਤ ਦਾ ਸ਼ੂਟ ਕਰਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਤੇ ਇਸੇ ਦੇ ਵਿਚਕਾਰ ਉਹਨਾਂ ਨੇ ਇੱਕ BTS video ਕਿਸ ਕਹਿ ਸਕਦਾ ਕਿ ਐਨਰਜੀ ਦੇ ਨਾਲ ਜਾਂ ਐਨਰਜੈਟਿਕ ਵੇ ਦੇ ਨਾਲ ਇਹਨਾਂ ਦੋਵਾਂ ਦੇ ਵੱਲੋਂ ਪਰਫਾਰਮ ਕੀਤਾ ਗਿਆ, ਡਾਂਸ ਕੀਤਾ ਗਿਆ, ਉਹ ਝਲਕਾਂ ਜਿਹੜੀਆਂ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਸੋ ਆਓ ਅਸੀਂ ਵੀ ਦੇਖਦੇ ਹਾਂ ਖੂਬਸੂਰਤ ਵੀਡੀਓ। ਬੰਟੀ ਬੈਂਸ ਦਾ, ਜਿੱਥੇ ਇੱਕ ਪਾਸੇ ਬੰਟੀ ਬੈਂਸ ਹਾਲ ਹੀ ਦੇ ਵਿੱਚ ਜੋਸ਼ ਬਰਾੜ ਨੂੰ ਲੈ ਕੇ ਸੁਰਖੀਆਂ ਬਟੋਰ ਰਹੇ ਨੇ, ਉਸੇ ਤਰ੍ਹਾਂ ਦੇ ਨਾਲ ਉਹ ਆਪਣੀ ਅਪਕਮਿੰਗ EP ਨੂੰ ਲੈ ਕੇ ਵੀ ਹੁਣ ਇੱਕ ਵਾਰ ਫੇਰ ਤੋਂ ਚਰਚਾ ਦੇ ਵਿੱਚ ਆ ਚੁੱਕੇ ਨੇ। ਹਾਲਾਂਕਿ ਬੰਟੀ ਬੈਂਸ ਦੇ ਵੱਲੋਂ ਕੁਝ ਦਿਨ ਪਹਿਲਾਂ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਸੀ, ਜਿਸ ਦੇ ਵਿੱਚ ਰਣਜੀਤ ਬਾਵਾ ਅਤੇ ਦੇਸੀ ਕਰੂ ਦੇ ਨਾਲ ਨਜ਼ਰ ਆਏ ਸੀ। ਸੋ ਖੈਰ ਹੁਣ ਦੇਸੀ ਕਰੂ ਦੀ ਟੀਮ ਦੇ ਵੱਲੋਂ ਇੱਕ ਹੋਰ ਫੋਟੋ ਸਾਂਝੀ ਕਰਕੇ, ਜਿਸ ਦੇ ਵਿੱਚ ਤਿੰਨੋਂ ਵਿਖਾਈ ਦੇ ਰਹੇ ਨੇ ਤੇ ਨਾਲ ਹੀ ਉਹਨਾਂ ਨੇ ਕੈਪਸ਼ਨ ਦੇ ਵਿੱਚ ਦੱਸ ਦਿੱਤਾ ਹੈ ਕਿ EP ਜਿਹੜੀ ਹੈ ਉਹ ਤਿੰਨੋਂ ਬਹੁਤ ਜਲਦੀ ਲੈ ਕੇ ਆ ਰਹੇ ਨੇ ਤੇ ਉਹ ਮਹੀਨਾ ਦੱਸਿਆ ਜਾ ਰਿਹਾ ਹੈ ਜੂਨ। ਹਾਲਾਂਕਿ ਕੋਈ ਐਗਜ਼ੈਕਟਲੀ ਡੇਟ ਨਹੀਂ ਦੱਸੀ ਗਈ ਹੈ ਕਿ ਜੂਨ ਦੀ ਕਿਸ ਤਾਰੀਖ ਨੂੰ ਇਹਨਾਂ ਦੇ ਵੱਲੋਂ ਕੁਝ ਜਿਹੜੀ EP ਹੈ ਜਿਹੜੀ ਆਪਣੀ ਲੈ ਆਂਦੀ ਜਾਵੇਗੀ, ਪਰ ਇਹ ਜ਼ਰੂਰ ਇਸ਼ਾਰਾ ਕਰ ਦਿੱਤਾ ਗਿਆ ਕਿ ਇਹ ਤਿੰਨੋਂ ਇੱਕ ਵਾਰ ਫਿਰ ਤੋਂ ਆਪਣੀ ਨਵੀਂ ਐਲਬਮ ਦੇ ਲਈ ਇਕੱਠੇ ਹੋਏ ਨੇ, ਜਿਸ ਦੇ ਵਿੱਚ ਲਿਰਿਕਸ ਦਿੱਤੇ ਨੇ ਬੰਟੀ ਬੈਂਸ ਨੇ, ਮਿਊਜ਼ਿਕ ਹੋਵੇਗਾ ਦੇਸੀ ਕਰੂ ਦਾ ਤੇ ਬੋਲ ਹੋਣਗੇ ਰਣਜੀਤ ਬਾਵਾ ਦੇ। ਤਾਂ ਇਹ ਪਹਿਲੀ ਵਾਰ ਨਹੀਂ ਹੈ ਕਿ ਇਹ ਤਿੰਨੋਂ ਜਿਹੜੇ ਨੇ ਕਿਸੇ ਆਪਣੇ ਪ੍ਰੋਜੈਕਟ ਦੇ ਲਈ ਇਕੱਠੇ ਹੋਏ ਨੇ ਜਾਂ ਪਹਿਲੀ ਵਾਰ ਇਹਨਾਂ ਦੀ ਕੋਈ EP ਆਵੇਗੀ। ਹਾਲਾਂਕਿ ਇਸ ਤੋਂ ਪਹਿਲਾਂ ਜਿਹੜੀ ਰਣਜੀਤ ਬਾਵਾ ਦੀ EP ਆਈ ਸੀ, ਉਸ ਨੇ ਵੀ ਬਾ ਕਮਾਲ ਜਿਹੜਾ ਲੋਕਾਂ ਨੂੰ ਆਪਣਾ ਦੀਵਾਨਾ ਬਣਾਇਆ ਸੀ ਤੇ ਉਹ EP ਵੀ ਜਿਹੜੀ ਹੈ ਰਣਜੀਤ ਬਾਵਾ ਦੀ ਸੁਪਰ ਹਿੱਟ ਗਈ ਸੀ। ਪੰਜਾਬੀ ਲੋਕ ਗਾਇਕਾਂ ਦੇ ਵਿੱਚੋਂ ਜੇਕਰ ਕਿਸੇ ਦਾ ਜ਼ਿਕਰ ਅੱਜ ਵੀ ਕੀਤਾ ਜਾਂਦਾ ਹੈ ਤਾਂ ਉਹ ਨੇ ਕਮਲ ਹੀਰ। ਕਮਲ ਹੀਰ ਹਮੇਸ਼ਾ ਲੋਕ ਗਾਇਕੀ ਨੂੰ ਉੱਚਾ ਸਤਰ ਚੱਕਦੇ ਹੋਏ ਜ਼ਰੂਰ ਨਜ਼ਰ ਆਏ ਨੇ ਤੇ ਇਸ ਦੇ ਵਿਚਕਾਰ ਉਹਨਾਂ ਦੇ ਵੱਲੋਂ ਇੱਕ ਹੋਰ ਬਹੁਤ ਸੋਹਣੀ ਵੀਡੀਓ ਪੰਜਾਬੀਅਤ ਦੇ ਨਾਲ ਜੁੜੀ ਹੋਈ, ਲੋਕ ਗਾਇਕੀ ਦੇ ਨਾਲ ਜੁੜੀ ਹੋਈ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਚੰਨ ਮੇਰਿਆ ਦੇ ਜਿਹੜੇ ਬੋਲ ਨੇ ਉਹ ਗਾਉਂਦੇ ਹੋਏ ਦਿਖਾਈ ਦਿੱਤੇ ਨੇ। ਹਾਲਾਂਕਿ ਇਸ ਵੀਡੀਓ ਦੇ ਵਿੱਚ ਉਹ ਸਿਤਾਰ ਵਜਾਉਂਦੇ ਹੋਏ ਵੀ ਨਜ਼ਰ ਆਏ। ਤਾਂ ਜੋ ਤੁਸੀਂ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਬੋਲਾਂ ਦੇ ਨਾਲ ਸੁਣ ਰਹੇ ਹੋ, ਇੱਕ ਸਿਤਾਰ ਦੀ ਧੁਨ ਹੈ, ਜਿਸ ਬਖੂਬੀ ਤਰੀਕੇ ਦੇ ਨਾਲ ਉਹਨਾਂ ਨੇ ਇਸ ਗੀਤ ਨੂੰ ਗਾਇਆ, ਉਸੇ ਬਖੂਬੀ ਤਰੀਕੇ ਦੇ ਨਾਲ ਉਹਨਾਂ ਨੇ ਸਾਜ਼ ਵੀ ਵਜਾਇਆ। ਹਾਲਾਂਕਿ ਬਹੁਤ ਹੁਣ ਘੱਟ ਲੋਕੀ ਹੁੰਦੇ ਨੇ ਜਾਂ ਬਹੁਤ ਘੱਟ ਗਾਇਕ ਜਾਂ ਅਦਾਕਾਰ ਨੇ ਜੋ ਅੱਜਕੱਲ ਸਿਤਾਰ ਦਾ ਇਸਤੇਮਾਲ ਕਰਦੇ ਨੇ, ਪਰ ਇਸ ਗਾਇਕ ਦੇ ਵੱਲੋਂ ਲਗਾਤਾਰ ਸਿਤਾਰ ਦੇ ਨਾਲ ਕੁਝ ਚੰਗੀਆਂ ਵੀਡੀਓਜ਼, ਇਹ ਕਹਿ ਸਕਦੇ ਹਾਂ ਕਿ ਆਪਣੇ ਬੋਲਾਂ ਦੇ ਨਾਲ ਕੁਝ ਚੰਗੀਆਂ ਵੀਡੀਓਜ਼ ਹਮੇਸ਼ਾ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਤੇ ਇਸ ਦੇ ਵਿਚਕਾਰ ਉਹਨਾਂ ਦੀ ਇਹ ਨਵੀਂ ਵੀਡੀਓ ਸਾਰਿਆਂ ਦੇ ਸਾਹਮਣੇ ਆਈ ਹੈ। ਸੋ ਆਓ ਵੀ ਸੁਣਦੇ ਹਾਂ ਅਸੀਂ ਇਹ ਖੂਬਸੂਰਤ ਵੀਡੀਓ।
ਰੁਮਾਲ ਤੇ ਬੂਟੀ ਪਾਉਂਦੀ ਪਾਉਂਦੀ, ਗੀਤ ਇਸ਼ਕ ਦਾ ਗਾਉਂਦੀ ਗਾਉਂਦੀ। ਮੈਂ ਤੇਰੀ ਯਾਦ ਦੇ ਖੂਹ ਵਿੱਚ, ਮੈਂ ਤੇਰੀ ਯਾਦ ਦੇ ਖੂਹ ਵਿੱਚ ਡੁੱਬ ਗਈ ਵੇ ਚੰਨ ਮੇਰਿਆ। ਸੂਈ ਅੱਜ ਫੇਰ ਪੋਟੇ ਵਿੱਚ ਚੁੱਭ ਗਈ ਵੇ ਚੰਨ ਮੇਰਿਆ। ਮੈਂ ਤੇਰੀ ਯਾਦ ਦੇ ਖੂਹ ਵਿੱਚ ਡੁੱਬ ਗਈ ਵੇ ਚੰਨ ਮੇਰਿਆ। ਸ਼ਕਲੋਂ ਬੜਾ ਪਿਆਰਾ ਲੱਗਦਾ, ਪਰ ਅੰਦਰੋਂ ਹਤਿਆਰਾ ਲੱਗਦਾ। ਸ਼ਕਲੋਂ ਬੜਾ ਪਿਆਰਾ ਲੱਗਦਾ, ਪਰ ਅੰਦਰੋਂ ਹਤਿਆਰਾ ਲੱਗਦਾ। ਸ਼ਕਲੋਂ ਬੜਾ ਪਿਆਰਾ ਲੱਗਦਾ, ਪਰ ਅੰਦਰੋਂ ਹਤਿਆਰਾ ਲੱਗਦਾ। ਪਮ ਗਮ ਪ ਦਾ ਨੀ ਦਾ ਪ ਮ ਗ ਰੇ ਸਾ। ਮੈਂ ਤੇ ਸੂਰਤ ਤੱਕ ਕੇ, ਮੈਂ ਤੇ ਸੂਰਤ ਤੱਕ ਕੇ ਹੁੱਬ ਗਈ ਵੇ ਚੰਨ ਮੇਰਿਆ। ਸੂਈ ਅੱਜ ਫੇਰ ਪੋਟੇ ਵਿੱਚ ਚੁੱਭ ਗਈ ਵੇ ਚੰਨ ਮੇਰਿਆ। ਮੈਂ ਤੇਰੀ ਯਾਦ ਦੇ ਖੂਹ ਵਿੱਚ ਡੁੱਬ ਗਈ ਵੇ ਚੰਨ ਮੇਰਿਆ।
ਤੇ ਉੱਥੇ ਹੀ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸਾਰੀਆਂ ਐਕਟਰੈਸ ਨੇ ਜੋ ਕਿ ਆਪਣੇ ਡੌਗਸ ਦੇ ਨਾਲ ਬਹੁਤ ਜ਼ਿਆਦਾ ਨਾਤਾ ਰੱਖਦੀਆਂ ਨੇ, ਇਸ ਦੇ ਨਾਲ ਹੀ ਬਹੁਤ ਜ਼ਿਆਦਾ ਪਿਆਰ ਮੁਹੱਬਤ ਉਹਨਾਂ ਨਾਲ ਜਤਾਉਂਦੀਆਂ ਹੋਈਆਂ ਵੀ ਨਜ਼ਰ ਆਉਂਦੀਆਂ ਨੇ। ਜਦੋਂ ਇੱਕ ਪਾਸੇ ਸੁਨੰਦਾ ਨਜ਼ਰ ਆਉਂਦੀ ਹੈ ਤੇ ਇਸ ਦੇ ਵਿਚਕਾਰ ਹੁਣ ਬਾਨੀ ਸੰਧੂ ਦੇ ਵੱਲੋਂ ਇੱਕ ਬਹੁਤ ਹੀ ਪਿਆਰੀ ਵੀਡੀਓ ਜਿਹੜੀ ਹੈ ਆਪਣੇ ਪੈਟ ਡੌਗ ਦੇ ਨਾਲ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਮਸਤੀਆਂ ਕਰਦੀ ਹੋਈ ਹਾਲਾਂਕਿ ਉਸ ਦੇ ਨਾਲ ਵਿਖਾਈ ਦੇ ਰਹੀ ਹੈ। ਤੇ ਇਸ ਮਸਤੀ ਭਰੇ ਅੰਦਾਜ਼ ਦੇ ਵਿੱਚ ਬਾਨੀ ਸੰਧੂ ਆਪਣੇ ਡੌਗ ਨੂੰ ਇਹ ਜ਼ਰੂਰ ਪੁੱਛਦੀ ਹੈ ਕਿ ਉਹ ਉਸ ਨੂੰ ਨਹਿਲਾਵੇਗੀ, ਪਰ ਨਹਾਉਣ ਦੇ ਨਾਮ ਤੇ ਕਿਸ ਤਰ੍ਹਾਂ ਦੇ ਨਾਲ ਉਸਦਾ ਡੌਗ ਜਿਹੜਾ ਹੈ ਉਹ ਉਸ ਤੋਂ ਪਾਸਾ ਵੱਟਦਾ ਹੋਇਆ ਵਿਖਾਈ ਦਿੰਦਾ ਹੈ, ਇਹ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਵਿਖਾਈ ਦਿੰਦਾ। ਸੋ ਬਹੁਤ ਪਿਆਰੀ ਵੀਡੀਓ ਹੈ ਜਿਸ ਦੇ ਵਿੱਚ ਦੋਵੇਂ ਆਪਸ ਦੇ ਵਿੱਚ ਮਸਤੀ ਕਰਦੇ ਹੋਏ ਵਿਖਾਈ ਦਿੰਦੇ ਨੇ ਤੇ ਇਸ ਦੇ ਨਾਲ ਹੀ ਆਪਸ ਦੇ ਵਿੱਚ ਗੱਲਾਂ ਕਰਦੇ ਹੋਏ ਕਿਸ ਤਰੀਕੇ ਦੇ ਨਾਲ ਇਹ ਦੋਵੇਂ ਵਿਖਾਈ ਦਿੱਤੇ ਨੇ। ਇਸ ਵੀਡੀਓ ਨੂੰ ਖੈਰ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਉੱਤੇ ਪਸੰਦ ਕੀਤਾ ਜਾ ਰਿਹਾ ਤੇ ਉੱਥੇ ਬਾਨੀ ਦੇ ਅੰਦਾਜ਼ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਮਸਤੀ ਅਤੇ ਨਾਲ ਹੀ ਰੋਬ ਦੋਵੇਂ ਜਿਹੜਾ ਬਾਨੀ ਸੰਧੂ ਦੇ ਵੱਲੋਂ ਆਪਣੇ ਡੌਗ ਦੇ ਉੱਤੇ ਜਤਾਇਆ ਜਾ ਰਿਹਾ। ਸੋ ਇੱਕ ਪਿਆਰੀ ਜਿਹੀ ਵੀਡੀਓ ਜਿਹੜੀ ਹੈ ਬਾਨੀ ਸੰਧੂ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਅਸੀਂ ਵੀ ਮਾਰਦੇ ਹਾਂ ਇਸ ਵੀਡੀਓ ਦੇ ਉੱਤੇ ਨਜ਼ਰ।
ਉੱਠ, ਚੱਲ ਤੈਨੂੰ ਨਵਾਵਾਂ, ਖੜੀ ਹੋ, ਖੜੀ ਹੋ ਜਾ, ਖੜੀ ਹੋ। ਤੈਨੂੰ ਕੀ ਬਿਮਾਰੀ ਪੈਂਦੀ ਹੈ ਨਹਾਉਣ ਦੇ ਨਾਮ ਤੇ? ਕੀ ਬਿਮਾਰੀ ਪੈਂਦੀ ਤੈਨੂੰ ਨਹਾਉਣ ਦੇ ਨਾਮ ਤੇ? ਖੜੀ ਹੋ, ਖੜੀ ਹੋ, ਦੇਖ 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 ਦੇਖ, ਹਾਏ, ਖੜੀ ਖੜੀ ਪੈਂਦੀ ਹੈ ਨਹਾਉਣ ਦੇ ਨਾਮ ਤੇ। ਕਿਉਂ ਨਹੀਂ ਨਹਾਉਂਦਾ? ਗੱਲ ਆ, ਚੱਲ।
ਜੇਕਰ ਪੰਜਾਬੀ ਇੰਡਸਟਰੀ ਦੇ ਵਿੱਚ ਕੋਈ ਗਾਇਕ ਜਾਂ ਅਦਾਕਾਰ ਹਮੇਸ਼ਾ ਕਿਸੇ ਨੂੰ ਅੱਗੇ ਆਉਣ ਦਾ ਮੌਕਾ ਦਿੰਦਾ ਹੈ ਤਾਂ ਉਸ ਦੇ ਵਿੱਚ ਜੀ ਖਾਨ ਦਾ ਨਾਮ ਜਿਹੜਾ ਹਮੇਸ਼ਾ ਆਉਂਦਾ ਹੈ। ਹਾਲਾਂਕਿ ਜਦੋਂ ਵੀ ਉਹ ਲਾਈਵ ਸ਼ੋਜ਼ ਲਾਉਂਦੇ ਨੇ ਜਾਂ ਆਪਣਾ ਕੋਈ ਕਨਸਰਟ ਕਰਦੇ ਨੇ ਤੇ ਇਸ ਸ਼ੋਅ ਦੇ ਵਿੱਚ ਜਾਂ ਕਨਸਰਟ ਦੇ ਵਿੱਚ ਜੇਕਰ ਕੋਈ ਗਾਉਣ ਦਾ ਇੱਛੁਕ ਹੁੰਦਾ ਹੈ ਜਾਂ ਕਿਸੇ ਦੀ ਆਵਾਜ਼ ਬਹੁਤ ਬਾਕਮਾਲ ਹੁੰਦੀ ਹੈ ਤਾਂ ਹਮੇਸ਼ਾ ਉਸ ਨੂੰ ਜਿਹੜਾ ਅਵਸਰ ਜ਼ਰੂਰ ਦਿੰਦੇ ਨੇ। ਤੇ ਇਸ ਦੇ ਵਿਚਕਾਰ ਜੀ ਖਾਨ ਇੱਕ ਲਾਈਵ ਸ਼ੋਅ ਦੇ ਵਿੱਚ ਪਹੁੰਚੇ ਹੋਏ ਨੇ, ਜਿੱਥੇ ਉਹਨਾਂ ਦਾ ਇੱਕ ਨਜ਼ਦੀਕੀ ਕਹਿ ਸਕਦੇ ਆ ਕਿ ਉਸ ਸ਼ੋਅ ਨੂੰ ਦੇਖਣ ਦੇ ਲਈ ਪਹੁੰਚਿਆ ਹੋਇਆ ਸੀ। ਉਹਨਾਂ ਨੇ ਮਾਈਕ ਉਹਦੇ ਹੱਥ ਫੜਾ ਕੇ ਉਸ ਨੂੰ ਗਾਉਣ ਦਾ ਮੌਕਾ ਦਿੱਤਾ ਹੈ। ਸੋ ਦੇਖ ਸਕਦੇ ਹੋ ਕਿ ਕਿੰਨੀ ਸੁਰੀਲੀ ਆਵਾਜ਼ ਦੇ ਨਾਲ ਜੀ ਖਾਨ ਦੇ ਨਾਲ ਇਹ ਮੁੰਡਾ ਵੀ ਜਿਹੜਾ ਗੀਤ ਗਾਉਂਦਾ ਹੋਇਆ ਨਜ਼ਰ ਆਇਆ। ਤੇ ਪੰਜਾਬੀ ਗਾਇਕ ਅਤੇ ਅਦਾਕਾਰ ਪਰਮੀਸ਼ ਵਰਮਾ ਅਕਸਰ ਆਪਣੀ ਸਕਸੈਸ ਦੇ ਪਿੱਛੇ ਆਪਣੇ ਮਾਪਿਓ ਦਾ ਨਾਮ ਜ਼ਰੂਰ ਲੈਂਦੇ ਹੋਏ ਨਜ਼ਰ ਆਉਂਦੇ ਨੇ। ਚਾਹੇ ਉਹ ਕੋਈ ਚੀਜ਼ ਖਰੀਦਣ ਜਾਂ ਫਿਰ ਆਪਣੇ ਕੋਈ ਗੀਤ ਦੀ ਗੱਲ ਕਰਨ, ਉਹ ਹਮੇਸ਼ਾ ਆਪਣੇ ਮਾਤਾ-ਪਿਤਾ ਨੂੰ ਚੇਤਾ ਕਰਦੇ ਨੇ। ਤੇ ਇਸੇ ਦੇ ਵਿਚਕਾਰ ਉਹਨਾਂ ਨੇ ਹਾਲ ਹੀ ਦੇ ਵਿੱਚ ਪਿੱਛੇ ਜਿਹੀ ਲੈਂਬਰਗਿਨੀ ਲਿੱਤੀ ਸੀ ਤੇ ਆਪਣੀ ਮਾਂ ਨੂੰ ਲੈਂਬਰਗਿਨੀ ਸਿਖਾਉਂਦੇ ਹੋਏ ਪਰਮੀਸ਼ ਨਜ਼ਰ ਆਏ ਨੇ। ਤੇ ਇਸ ਦੇ ਨਾਲ ਹੀ ਉਹਨਾਂ ਦੀ ਮਾਤਾ ਡਰਾਈਵਰ ਸੀਟ ਦੇ ਉੱਤੇ ਬੈਠੇ ਹੋਏ ਨੇ, ਉਹ ਗੱਡੀ ਚਲਾ ਰਹੇ ਨੇ ਤੇ ਪਰਮੀਸ਼ ਜਿਹੜਾ ਉਹਨਾਂ ਨੂੰ ਸਿਖਾਉਣ ਦਾ ਢੰਗ ਜ਼ਰਾ ਜ਼ਰੂਰ ਦੱਸ ਰਹੇ ਨੇ। ਤੇ ਇਸ ਦੇ ਨਾਲ ਹੀ ਉਹਨਾਂ ਦੀ ਮਾਤਾ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਨੇ, ਵਾਹਿਗੁਰੂ ਤੈਨੂੰ ਭਾਗ ਲਾਵੇ। ਤਾਂ ਇਸ ਖੂਬਸੂਰਤ ਬੋਲਾਂ ਦੇ ਨਾਲ ਉਹਨਾਂ ਦੀ ਮਾਤਾ ਨੇ ਵੀਡੀਓ ਜਿਹੜੀ ਹੈ ਬਣਾਈ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਗੱਡੀ ਚਲਾਉਣ ਦੀ ਜਿਹੜਾ ਕੋਸ਼ਿਸ਼ ਜ਼ਰੂਰ ਕੀਤੀ ਹੈ। ਹਾਲਾਂਕਿ ਬਹੁਤ ਬਖੂਬੀ ਤਰੀਕੇ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਪਰਮੀਸ਼ ਗੱਡੀ ਚਲਾਉਂਦੇ ਨੇ, ਪੂਰਾ ਕਾਪੀ ਕਰਨ ਦੀ ਜਿਹੜੀ ਕਹਿ ਸਕਦੇ ਹਾਂ ਕਿ ਉਹਨਾਂ ਦੀ ਮਾਤਾ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਤੇ ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਉਂਦੀ ਹੈ ਤਾਂ ਹਰ ਕੋਈ ਪਰਮੀਸ਼ ਵਰਮਾ ਨੂੰ ਢੇਰ ਸਾਰਾ ਪਿਆਰ ਤੇ ਦੁਆਵਾਂ ਦਿੰਦਾ ਹੋਇਆ ਨਜ਼ਰ ਆਇਆ ਹੈ।
ਜਿਉਂਦਾ ਵਸਦਾ ਰਹਿ ਪੁੱਤਰ, ਵਾਹਿਗੁਰੂ ਤੈਨੂੰ ਰੰਗ ਭਾਗ ਲਾਵੇ ਸੱਚੀ, ਅੰਬਰਾਂ 'ਚ ਨਾਂ ਲਿਖਿਆ ਜਾਵੇ ਤੇਰਾ ਪੁੱਤਰ। ਰੈਡੀ।
ਗੇਅਰ ਪਾਓ ਫਿਰ, ਇੱਥੋਂ ਨਹੀਂ ਪੈਣਾ ਹੈਗਾ। ਬ੍ਰੇਕ ਤੇ ਪੈਰ।
ਬ੍ਰੇਕ ਤੇ ਪੈਰ।
ਬਸ ਇਹਨੂੰ ਇਧਰੋਂ ਅੱਗੇ ਨੂੰ ਕਰ ਲਓ।
ਅੱਗੇ ਨੂੰ?
ਹਾਂ।
ਓਕੇ।
ਇੱਕ ਵਾਰੀ ਖਿੱਚ ਲਓ ਨਾ।
ਅੱਛਾ।
ਹਾਂ, ਬਸ ਹੁਣ ਹੋ ਗਿਆ, ਆਟੋਮੈਟਿਕ ਹੀ ਆ।
ਓਕੇ।
Let's go.
ਜੇ ਮੈਂ ਨਾ ਤੇਰੇ ਵਾਂਗੂ ਐਂ ਕਰਕੇ ਰਿਵਰਸ ਕਰਦਾ।
ਚਲਾ ਦੋ।
ਦੇਖ ਲਾ।
ਹਾਂ ਹਾਂ, ਚਲਾ ਦੋ।
ਚਲਾ ਵੀ ਦਊਂਗੀ।
ਹੌਲੀ ਹੌਲੀ
ਕੀ ਬਾਤ ਹੈ ਪੁੱਤਰ।
ਹੌਲੀ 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 ਮਾਤਾ।
ਕੋਈ ਨਹੀਂ, ਹੌਲੀ ਕਾ ਤੋਂ ਵੱਡੇ ਲੈਂਬਰਗਿਨੀ ਥੋੜੀ ਵਾਲੀ ਚਲਾਉਂ।
ਐ
अब मैं फरारी भी चलाऊंगी बेटे।
ਰੱਬ ਸੁੱਖ ਰੱਖੇ, ਫਰਾਰੀ ਵੀ ਚਲਾਓਗੇ ਤੁਸੀਂ।
ਫਰਾਰੀ ਵੀ ਚਲਾਉਂਗੀ। ਅੰਬਰਾਂ 'ਚ ਨਾਂ ਲਿਖਿਆ ਜਾਵੇ ਤੇਰਾ ਪੁੱਤਰ। ਜੁਗ ਜੁਗ ਜੀ, ਲਵ you.
ਅੱਜ ਦੇ ਇਸ ਖਾਸ ਸ਼ੋਅ ਬਾਲੀਵੁੱਡ ਅਖਬਾਰ ਦੇ ਵਿੱਚ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।